ਇਹ ਟਰੈਕਟਰ ਦੀ ਤਸਵੀਰ ਦਿਖਾਓ ਇਹ, ਕਿਉਂਕਿ ਬਹੁਤ ਹੀ ਪੁਰਾਣਾ ਲੱਗ ਰਿਹਾ। ਬਾਬਾ ਜੀ, ਕਿੰਨਾ ਪੁਰਾਣਾ ਇਹ ਟਰੈਕਟਰ?
ਇਹ ਤੀਹ ਸਾਲ ਪੁਰਾਣਾ।
ਤੀਹ ਸਾਲ ਪੁਰਾਣਾ। ਕੀ ਕੀਮਤ ਕਿੰਨੀ ਸੀ ਉਸ ਸਮੇਂ?
ਦੋ ਲੱਖ ਕੀਮਤ ਸੀ।
ਹੁਣ ਕਿੰਨੀ ਹੈ?
ਹੁਣ ਦੀ ਛੇ ਲੱਖ ਕੀਮਤ ਆ। ਪੰਜ ਸਾਲ ਮੈਂ ਪੱਚੀ ਗਿਆਰਾਂ ਜੀਟਰ ਚਲਾਇਆ, ਚਿੱਟੇ ਮੂੰਹ ਵਾਲਾ ਸਪੈਸ਼ਲ। ਫਿਰ ਹੁਣ ਮੈਂ ਜ- ਇਹ ਕਮਾਈ ਕੀਤੀ ਹੈ, ਮੈਸੀ ਲੈ ਲਿਆ। ਫਿਰ ਹੁਣ ਇਹ ਤੀਹ ਸਾਲ ਹੋ ਗਿਆ ਇਹਨੂੰ ਚਲਾਉਣਾ ਤੇ ਬੜੇ ਆਰਾਮ ਨਾਲ ਚਲਾਉਣਾ, ਕਦੇ ਕਿਸੇ ਨੂੰ ਚਲਾਉਣ ਨਹੀਂ ਦਿੱਤਾ।
ਕਿਉਂ?
ਆਪ ਕੰਮ ਕਰਨਾ, ਕਿਸੇ ਨੂੰ ਵਰਤ ਦੇਣਾ, ਖਰਾਬ ਕਰ ਦੂਗਾ ਕੋਈ।
ਤੇ ਹੁਣ ਵੀ ਕੋਈ ਪੁੱਛਦਾ ਹੈ ਕਿ ਕਿਸੇ ਨੇ ਜੇਕਰ ਖਰੀਦਣਾ ਹੋਵੇ?
ਹਾਂ।
ਕਿੰਨੇ ਦਾ ਕਹਿ ਰਿਹਾ?
ਮੈਨੂੰ ਚਾਰ ਲੱਖ ਕਹਿ ਰਿਹਾ ਸੀ, ਮੈਂ ਨਹੀਂ ਦਿੱਤਾ।
ਕਿਉਂ?
ਨਹੀਂ, ਮੈਂ ਹੋਰ ਲਊਂਗਾ, ਨੌਂ ਲੱਖ ਕਿੱਥੋਂ ਕਰਜ਼ਾ ਚੱਕੂਗਾ, ਫਿਰ ਪੈਸੇ ਲਊਂਗਾ, ਨਵਾਂ ਲਊਂਗਾ, ਫਿਰ ਪੈਸੇ ਲਾਊਂਗਾ, ਖਰਚਾ ਕਰਜ਼ਾ ਚੱਕੂ। ਸਰ, ਅੱਜ ਫ੍ਰੀ ਆ। ਬਹੁਤ ਵਾਰੀ ਸਾਡਾ ਦਰਿਆ ਬਿਆਸ ਨਾਲ ਨੁਕਸ- ਨੁਕਸਾਨ ਹੁੰਦਾ ਰਿਹਾ, ਪਰ ਅਸੀਂ ਆਪਣੇ ਆਪ ਨੂੰ ਇਹ ਸੋਚਦੇ ਹਾਂ ਕੁਦਰਤ ਦਾ ਭਾਣਾ ਵਾ। ਅੱਜ ਵੀ ਨੁਕਸਾਨ ਹੋਇਆ, ਅੱਜ ਵੀ ਇਹ ਕਿੰਨੇ ਕੁਦਰਤ ਦਾ ਜੋ ਕੁਝ ਕੁਦਰਤ ਕਰ ਰਹੀ ਆ, ਉਹਨਾਂ ਨਾਲ ਚੱਲ ਰਿਹਾ, ਠੀਕ ਆ। ਅੱਜ ਥੋੜਾ ਸੌਖੇ ਦਿਨ ਆਏ ਨੇ ਸੀ, ਥੋੜੇ ਪੈਸੇ ਕੋਲ ਆਏ ਨੇ। ਅੱਜ ਨਹੀਂ ਪੈਸੇ ਆਏ ਤੇ ਕੋਈ ਗੱਲ ਨਹੀਂ, ਥੋੜਾ ਖਰਚ ਕਰ ਲਾਂਗੇ, ਛੋਟਾ ਕੱਪੜਾ ਪਹਿਨ ਲਾਂਗੇ, ਹਲਕਾ ਕੱਪੜਾ ਪਹਿਨ ਲਾਂਗੇ।
ਚੜ੍ਹਦੀ ਕਲਾ ਵਿੱਚ ਪੰਜਾਬ। ਹੜ੍ਹਾਂ ਦੌਰਾਨ ਬਹੁਤ ਸਾਰੀਆਂ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ, ਜਿਸ ਤੋਂ ਬਾਅਦ ਕਿਹਾ ਗਿਆ ਚੜ੍ਹਦੀ ਕਲਾ ਵਿੱਚ ਪੰਜਾਬ। ਉਜਾੜੇ ਤੋਂ ਬਾਅਦ ਵੀ ਇਹ ਦੇਖਿਆ ਗਿਆ ਕਿ ਖਿੜੇ ਮੱਥੇ ਸਵੀਕਾਰ ਕੀਤਾ ਜਿਨ੍ਹਾਂ ਦਾ ਉਜਾੜਾ ਹੋਇਆ। ਇੱਕ ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਇਹਨਾਂ ਦਾ ਉਜਾੜਾ ਬਹੁਤ ਸਮਾਂ ਪਹਿਲਾਂ ਹੋਇਆ ਸੀ, ਜਦੋਂ ਬਿਆਸ ਕੰਢੇ ਇਹਨਾਂ ਦੀ ਜ਼ਮੀਨ ਹੁੰਦੀ ਨੇ। ਕੀ ਨਾਂ ਹੈ ਜੀ ਤੁਹਾਡਾ?
ਜਰਨੈਲ ਸਿੰਘ ਮੇਰਾ ਨਾਂ ਜੀ।
ਜਦੋਂ ਪਹਿਲਾਂ ਉਜਾੜਾ ਹੋਇਆ ਸੀ, ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਵਾਪਸ ਜ਼ਿੰਦਗੀ ਨੂੰ ਆਪਣੀ ਪਟੜੀ ਤੇ ਲੈ ਕੇ ਆਏ?
ਬਹੁਤ ਵਾਰੀ ਸਾਡਾ ਦਰਿਆ ਬਿਆਸ ਨਾਲ ਨੁਕਸ- ਨੁਕਸਾਨ ਹੁੰਦਾ ਰਿਹਾ, ਪਰ ਅਸੀਂ ਆਪਣੇ ਆਪ ਨੂੰ ਇਹ ਸੋਚਦੇ ਹਾਂ ਕੁਦਰਤ ਦਾ ਭਾਣਾ ਵਾ। ਅੱਜ ਵੀ ਨੁਕਸਾਨ ਹੋਇਆ, ਅੱਜ ਵੀ ਇਹ ਕਿੰਨੇ ਕੁਦਰਤ ਦਾ ਜੋ ਕੁਝ ਕੁਦਰਤ ਕਰ ਰਹੀ ਆ, ਉਹਨਾਂ ਨਾਲ ਚੱਲ ਰਿਹਾ, ਠੀਕ ਆ। ਪ੍ਰਸ਼ਾਦਾ ਚੱਲ ਰਿਹਾ, ਸ਼ੁਕਰ ਆ। ਅੱਜ ਥੋੜਾ ਸੌਖੇ ਦਿਨ ਆਏ ਨੇ ਸੀ, ਥੋੜੇ ਪੈਸੇ ਕੋਲ ਆਏ ਨੇ। ਅੱਜ ਨਹੀਂ ਪੈਸੇ ਆਏ ਤੇ ਕੋਈ ਗੱਲ ਨਹੀਂ, ਥੋੜਾ ਖਰਚ ਕਰ ਲਾਂਗੇ, ਛੋਟਾ ਕੱਪੜਾ ਪਹਿਨ ਲਾਂਗੇ, ਹਲਕਾ ਕੱਪੜਾ ਪਹਿਨ ਲਾਂਗੇ, ਆਪਣਾ ਕੰਮ ਕਰਾਂਗੇ।
ਬਾਬਾ ਜੀ, ਸ਼ੁਰੂਆਤ ਕਿਵੇਂ ਕਰੀ ਸੀ? ਤੁਸੀਂ ਖੇਤੀ ਕਰਦੇ ਹੋ, ਇਸ ਸਮੇਂ ਟਰੈਕਟਰ ਤੇ ਮੌਜੂਦਗੀ ਹੈ। ਇਹ ਟਰੈਕਟਰ ਦੀ ਤਸਵੀਰ ਦਿਖਾਓ ਇਹ, ਕਿਉਂਕਿ ਬਹੁਤ ਹੀ ਪੁਰਾਣਾ ਲੱਗ ਰਿਹਾ। ਬਾਬਾ ਜੀ, ਕਿੰਨਾ ਪੁਰਾਣਾ ਇਹ ਟਰੈਕਟਰ?
ਇਹ ਤੀਹ ਸਾਲ ਪੁਰਾਣਾ।
ਤੀਹ ਸਾਲ ਪੁਰਾਣਾ। ਕੀ ਕੀਮਤ ਕਿੰਨੀ ਸੀ ਉਸ ਸਮੇਂ?
ਦੋ ਲੱਖ ਕੀਮਤ ਸੀ।
ਹੁਣ ਕਿੰਨੀ ਹੈ?
ਹੁਣ ਦੀ ਛੇ ਲੱਖ ਕੀਮਤ ਆ।
ਤੇ ਫਿਰ ਤੁਸੀਂ ਇਹ ਤੀਹ ਸਾਲਾਂ ਤੋਂ ਇੱਕ ਹੀ ਟਰੈਕਟਰ ਚਲਾ ਰਹੇ ਹੋ। ਅੱਜ ਦੇ ਤਾਂ ਨੌਜਵਾਨ ਇਸ ਤਰ੍ਹਾਂ ਹੈ, ਉਹਨਾਂ ਨੂੰ ਹਰ ਦੋ ਤਿੰਨ ਸਾਲ ਬਾਅਦ ਗੱਡੀਆਂ ਬਦਲਣੀ ਹੁੰਦੀ।
ਤੇ ਪੰਜ ਸਾਲ ਮੈਂ ਪੱਚੀ ਗਿਆਰਾਂ ਜੀਟਰ ਚਲਾਇਆ, ਚਿੱਟੇ ਮੂੰਹ ਵਾਲਾ ਸਪੈਸ਼ਲ। ਫਿਰ ਹੁਣ ਮੈਂ ਜੀ ਇਹ ਕਮਾਈ ਕੀਤੀ ਹੈ, ਮੈਸੀ ਲੈ ਲਿਆ। ਫਿਰ ਹੁਣ ਇਹ ਤੀਹ ਸਾਲ ਹੋ ਗਿਆ ਇਹਨੂੰ ਚਲਾਉਣਾ ਤੇ ਬੜੇ ਆਰਾਮ ਨਾਲ ਚਲਾਉਣਾ, ਕਦੇ ਕਿਸੇ ਨੂੰ ਚਲਾਉਣ ਨਹੀਂ ਦਿੱਤਾ।
ਕਿਉਂ?
ਆਪ ਕੰਮ ਕਰਨਾ, ਕਿਸੇ ਨੂੰ ਵਰਤ ਦੇਣਾ, ਖਰਾਬ ਕਰ ਦੂਗਾ ਕੋਈ।
ਇਹ ਹੈ ਤੁਹਾਡੇ ਅੰਦਰ ਕੋਈ ਖਰਾਬ ਨਾ ਕਰਦੇ, ਜਿਵੇਂ ਇੱਕ ਛੋਟੇ ਬੱਚੇ ਅੰਦਰ ਹੁੰਦਾ ਹੈ ਕਿ ਆਪਣਾ ਖਿਡੌਣਾ ਨਹੀਂ ਕਿਸੇ ਨੂੰ ਦਿੰਦੇ।
ਆਪਣਾ ਆਪਣੇ ਆਪਣਾ ਲੜਕਾ ਸ਼ਾਦੀशुदा ਪਰਿਵਾਰ ਵਾਲਾ ਵਾ, ਉਹ ਤੂੰ ਮੇਰਾ ਟਰੈਕਟਰ ਨਾ ਚਲਾ, ਆਪਣੀ ਗੱਡੀ ਚਲਾ।
ਇੰਨਾ ਮੋਹ ਟਰੈਕਟਰ ਨਾਲ ਕਿਉਂ?
ਹਾਂ, ਬਸ ਬੜੀ ਕੀਮਤ ਨਾਲ ਔਖੇ ਹੋ ਕੇ ਪੈਸੇ ਕਮਾ ਕੇ ਲਿਆ ਸੀ ਤੇ ਅੱਜ ਇਹ ਖਰਾਬ ਕਰ ਦੂਗਾ।
ਦੇਖੋ, ਉਸ ਸਮੇਂ ਦੋ ਲੱਖ ਕੀਮਤ ਸੀ, ਅੱਜ ਨੌਂ ਲੱਖ ਕੀਮਤ ਹੋ ਚੁੱਕੀ ਹੈ ਇਸ ਟਰੈਕਟਰ ਦੀ। ਤੇ ਹੁਣ ਵੀ ਕੋਈ ਪੁੱਛਦਾ ਹੈ ਕਿ ਕਿਸੇ ਨੇ ਜੇਕਰ ਖਰੀਦਣਾ ਹੋਵੇ ਕਿੰਨੇ ਦਾ ਕਹਿ ਰਿਹਾ?
ਹਾਂ, ਮੈਨੂੰ ਚਾਰ ਲੱਖ ਕਹਿ ਰਿਹਾ ਸੀ, ਮੈਂ ਨਹੀਂ ਦਿੱਤਾ।
ਕਿਉਂ?
ਨਹੀਂ, ਮੈਂ ਹੋਰ ਲਊਂਗਾ, ਨੌਂ ਲੱਖ ਕਿੱਥੋਂ ਕਰਜ਼ਾ ਚੱਕੂਗਾ, ਫਿਰ ਪੈਸੇ ਲਊਂਗਾ, ਨਵਾਂ ਲਊਂਗਾ, ਫਿਰ ਪੈਸੇ ਲਾਊਂਗਾ, ਕਰਜ਼ਾ ਕਰਜ਼ਾ ਚੱਕੂ ਸਰ। ਅੱਜ ਫਰੀ ਆ। ਕਰਜ਼ਾ ਬਹੁਤ ਭੈੜੀ ਚੀਜ਼ ਆ।
ਇਹ ਕਦੇ ਲਿਆ ਜ਼ਿੰਦਗੀ ਵਿੱਚ ਕਰਜ਼ਾ?
ਬਹੁਤ ਵਾਰੀ। ਹੁਣ ਵੀ ਸਰ ਕਰਜ਼ਾ ਹੈਗਾ, ਜੋ ਪੋਤੀ ਬਾਹਰ ਕਲੀ ਪੈਸੇ ਲੈਣੇ ਪਏ, ਕਰਜ਼ਾ ਲੈਣਾ ਪਿਆ ਬੈਂਕ ਚੋਂ। ਛੋਟਾ ਜ਼ਿਮੀਂਦਾਰ, ਪੰਜ ਛੇ ਕਿੱਲੇ ਜ਼ਮੀਨ ਦੇ ਆ ਤੇ ਜ਼ਮੀਨ ਘਰ ਤੋਂ ਨਹੀਂ ਕਿੰਨੇ ਖਰਚਾ ਹੋਇਆ, ਤੇ ਉਹ ਫਿਰ ਹੁਣ ਕਰਜ਼ਾ ਲਥੂਗਾ, ਫਿਰ ਫਰੀ ਹੋਊਗਾ, ਫਿਰ ਆਰਾਮ ਨਾਲ ਸਵਾਂਗੇ।
ਤੁਸੀਂ ਤੀਹ ਸਾਲਾਂ ਪਹਿਲਾਂ ਇਹ ਟਰੈਕਟਰ ਲਿਆ, ਉਸ ਸਮੇਂ ਖੇਤੀ ਹੁੰਦੀ ਕਿਵੇਂ ਸੀ?
ਖੇਤੀ ਪਹਿਲਾਂ ਬਲਦਾਂ ਨਾਲ ਕਰਦਾ ਸੀ ਮੈਂ, ਫਿਰ ਟਰੈਕਟਰ ਨਾਲ ਕਰਦਾ ਸੀ, ਜੀਟਰ ਨਾਲ, ਫਿਰ ਇਹਨਾਂ ਕਰਨ ਲੱਗ ਪਿਆ।
ਫਰਕ ਕੀ ਤੁਸੀਂ ਮਹਿਸੂਸ ਕੀਤਾ?
ਫਰਕ ਇਹ, ਉਦੋਂ ਮੈਂ ਦਿਨ ਰਾਤ ਲੋਕਾਂ ਦੀ ਪੈਲੀ ਵਾਹੁੰਦਾ ਸੀ, ਲੋਕਾਂ ਕੋਲ ਟਰੈਕਟਰ ਘੱਟ ਸੀ ਤੇ ਪੈਸੇ ਕਮਾ ਕੇ ਲਿਆਉਂਦਾ ਸੀ। ਲੋਕਾਂ ਦੀ ਕਣਕ ਵੀ ਗਾਉਣੀ, ਪੈਲੀ ਖੇਤੀ ਵੀ ਬੀਜਣੇ, ਸਾਰਾ ਕੰਮ ਕਰਨਾ। ਕਈ ਵਾਰੀ ਮੈਨੂੰ ਦੋ ਇੱਕ ਅਠਾਰਾਂ ਘੰਟੇ ਵੀ ਟਰੈਕਟਰ ਲਗਾਤਾਰ ਚਲਾਉਂਦਾ ਰਿਹਾ, ਅਠਾਰਾਂ ਘੰਟੇ ਲਗਾਤਾਰ ਟਰੈਕਟਰ ਚਲਾਉਂਦਾ।
ਅਠਾਰਾਂ ਘੰਟੇ ਥੱਕਦੇ ਨਹੀਂ ਤੁਸੀਂ?
ਨਾ, ਹੁਣ ਤੱਕ ਹੁਣ ਤੇ ਦੋ ਤਿੰਨ ਘੰਟੇ ਚਲਾ ਕੇ ਥੱਕੇ ਨੇ, ਹੁਣ ਸਰੀਰ ਬੇਕਾਰ ਹੋ ਗਿਆ।
ਹੁਣ ਹੁਣ ਕਿੰਨੀ ਦੇਰ ਚਲਾਉਂਦੇ ਹੋ? ਮੈਂ ਕਹਿੰਦੀ ਚਲਾਈ ਲਓ ਥੋੜਾ ਜਿਹਾ, ਹੁਣ ਚਲਾ ਹੀ ਲੈਂਦੇ ਜੇ, ਥੋੜਾ ਜਿਹਾ ਚੱਲ ਕੇ ਗੱਲ ਕਰਦੇ ਆ ਫਿਰ ਅਸੀਂ।
ਚਲੋ ਚਲਾ ਲਈਏ।
ਇਹ ਦੇਖੋ, ਇਹ ਹੈ ਤੀਹ ਸਾਲ ਪੁਰਾਣਾ ਟਰੈਕਟਰ। ਬਾਬਾ ਜੀ ਨੂੰ ਇੰਨਾ ਇਹ ਪਿਆਰਾ ਹੈ ਟਰੈਕਟਰ ਕਿ ਜੋ ਵੀ ਕੰਮ ਕਰਨਾ ਹੁੰਦਾ ਇਸੇ ਟਰੈਕਟਰ ਤੇ ਕਰਦੇ ਨੇ, ਕਿਸੇ ਨੂੰ ਚਲਾਉਣ ਨਹੀਂ ਦਿੰਦੇ, ਵੇਚਦੇ ਨਹੀਂ ਇਸ ਨੂੰ। ਅੱਧੀ ਕੀਮਤ ਵੀ ਇੱਕ ਸ਼ਖਸ ਦੇਣ ਨੂੰ ਤਿਆਰ ਸੀ, ਪਰ ਬਾਬਾ ਜੀ ਕਹਿੰਦੇ ਨਹੀਂ, ਇਹ ਮੇਰੀ ਚੀਜ਼ ਹੈ, ਮੈਂ ਬਹੁਤ ਮਿਹਨਤ ਨਾਲ ਕਮਾਈ ਤੇ ਮੈਂ ਕਿਸੇ ਨੂੰ ਨਹੀਂ ਦਵਾਂਗਾ। ਤੇ ਅੱਜ ਦੇ ਸਮੇਂ ਦੇ ਨੌਜਵਾਨ ਬਾਹਰ ਜਾਣ ਦਾ ਰੁਖ ਕਰਦੇ ਨੇ, ਇੱਥੇ ਰਹਿ ਕੇ ਨਹੀਂ ਕਮਾਉਣਾ ਚਾਹੁੰਦੇ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਪਿਆਰ ਇਹਨਾਂ ਨਾਲ ਇੰਨਾ ਹੋ ਚੁੱਕਾ ਕਿ ਇਹਨੂੰ ਵੇਚਣਾ ਨਹੀਂਗਾ। ਇੰਨਾ ਪਿਆਰ ਇੰਨਾ ਹੋ ਗਿਆ ਕਿ ਇੰਨੀ ਕਮਾਈ ਕੀਤੀ, ਬਹੁਤ ਕਮਾਈ ਕੀਤੀ ਇਹਨਾਂ।
ਹਾਂ, ਉਹ ਤਾਂ ਟਰੈਕਟਰ ਨੇ ਕਮਾਈ ਕੀਤੀ, ਪਰ ਅੱਜ ਦੇ ਨੌਜਵਾਨ ਦੇਖੋ ਕਿਵੇਂ ਦੇ ਹੁੰਦੇ ਐ, ਉਹ ਉਹ ਨਹੀਂ ਸਮਝਦੇ ਇਹਨਾਂ ਚੀਜ਼ਾਂ ਨੂੰ। ਉਹਨਾਂ ਉਹਨਾਂ ਨੂੰ ਹੈ ਕਿ ਕਿਸੇ ਤਰੀਕੇ ਵੀ ਫਾਇਦਾ ਹੋਵੇ ਤੇ ਪੜ੍ਹਾਈ ਦੇ ਲਈ ਉਹ ਬਾਹਰ ਜਾਣਾ ਚਾਹੁੰਦੇ ਨੇ, ਇਹ ਦੇਸ਼ ਦੇ ਬਾਹਰ ਪੜ੍ਹਨਾ ਚਾਹੁੰਦੇ ਨੇ।
ਬਾਹਰ ਜਾ ਕੇ
ਪਰ ਤੁਸੀਂ ਪੰਜਾਬ ਵਿੱਚ ਹੀ ਹੋ ਇੰਨੇ ਸਮੇਂ ਤੋਂ,
ਬਾਹਰ ਜਾ ਕੇ ਕਿਸੇ ਦੀ ਮਜ਼ਦੂਰੀ ਕਰਨਗੇ, ਪਤਾ ਨਹੀਂ ਮਾੜਾ ਕੰਮ ਕਰਨਗੇ ਚੰਗਾ ਕਰਨ, ਮਜ਼ਦੂਰੀ ਕਰਨਗੇ। ਹਾਂ, ਇੱਥੇ ਆਪਣਾ ਘਰ ਕੰਮ ਕਰਦਾ
ਪਰ ਤੁਸੀਂ ਬਾਹਰ ਜਾਣ ਦੇ ਪੱਖ ਵਿੱਚ ਵੀ ਨਹੀਂ ਰਹੇ, ਪੂਰੀ ਜ਼ਿੰਦਗੀ ਕਦੇ ਸੋਚਿਆ ਵੀ ਨਹੀਂ, ਘੁੰਮਣ ਵੀ ਨਹੀਂ ਗਏ।
ਨਾ। ਉਹ ਭਰਾ ਵੱਡਾ ਬਾਹਰ ਗਿਆ ਸੀਗਾ, ਉਹਨੇ ਸੱਦਿਆ ਨਹੀਂ ਬਾਹਰ,
ਅੱਛਾ,
ਉਹਦੇ ਮਨ 'ਚ ਸੀਗਾ ਕਿ ਇਹ ਮੇਰੇ ਬਰਾਬਰ ਤਰੱਕੀ ਨਾ ਕਰ ਜਾਵੇ।
ਤੇ ਤੁਸੀਂ ਤਾਂ ਇੱਥੇ ਹੀ ਤਰੱਕੀ ਕਰੀ ਬੈਠੇ ਹੋ ਮੈਨੂੰ ਲੱਗਦਾ।
ਹਾਂਜੀ, ਇੱਥੇ ਬੜਾ ਬੜਾ ਖੁਸ਼ ਆਰਾਮ ਨਾਲ। ਹਾਂਜੀ।
ਹੋਰ ਆਖਰ ਵਿੱਚ ਨੌਜਵਾਨਾਂ ਨੂੰ ਕੀ ਸੰਦੇਸ਼ ਦਿਓਗੇ ਤੁਸੀਂ?
ਨੌਜਵਾਨ ਤੇ ਕੋਈ ਆਖੇ ਲੱਗਣ ਨੂੰ ਤਿਆਰ ਨਹੀਂ। ਮ- ਓਏ ਬੁੱਢਾ ਇਹੋ ਟਰੈਕਟਰ ਚਲਾਈ ਫਿਰਦਾ, ਇਹ ਬੁੱਢਾ ਇਹੋ, ਇਹਨੇ ਨਹੀਂ ਬਦਲੀ ਕੀਤਾ।
ਜ਼ਿੰਦਗੀ ਦਾ ਕੋਈ ਤਜਰਬਾ ਸਾਂਝਾ ਕਰੋ ਜਿਸ ਤੋਂ ਨੌਜਵਾਨਾਂ ਨੂੰ ਥੋੜੀ ਪ੍ਰੇਰਣਾ ਮਿਲੇ।
ਅੱਜ ਦੇ ਨੌਜਵਾਨ ਤੇ ਜਿਹੜਾ ਕੰਮ ਕਰਨ ਵਾਲਾ ਨੂੰ ਮਾੜਾ ਸਮਝੇ, ਘਟੀਆ ਕਰ ਰਿਹਾ, ਉਹ ਤੂੜੀ ਪਾ ਰਿਹਾ ਨਾ ਘਰ ਵਾਲੀ। ਅੱਜ ਦੀ ਜਨਾਨੀ ਕੋਈ ਕਹੂਗੀ ਹਾਂ ਇਹ ਕੰਮ ਨਹੀਂ ਕਰਨਾ। ਅੱਜ ਦਾ ਸਮਾਂ ਇਦਾਂ ਦਾ ਵਾ,
ਹੋਣਾ ਚਾਹੀਦਾ ਇਦਾਂ ਦਾ।
ਕੰਮ ਕਰਨਾ ਚਾਹੀਦਾ। ਪਰ ਅਸੀਂ ਪਹਿਲਾਂ ਚੱਲ ਗਏ ਗੁਰਦੁਆਰੇ, ਉੱਥੇ ਉੱਥੇ ਲੇਟ ਹੋ ਗਏ, ਤੇ ਅਖੰਡ ਪਾਠ ਚੱਲਦਾ ਵਾ, ਮੇਲਾ ਤੇ ਤਾਂ ਕਰਕੇ ਲੇਟ ਕੰਮ ਕਰ ਰਹੇ ਹਾਂ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਬਾਬਾ ਜੀ ਨੂੰ ਜਾਣਾ ਹੈ ਤੇ ਹੁਣ ਵੀ ਅਸੀਂ ਇਹਨਾਂ ਨੂੰ ਵਿਹਲਾ ਕਰਦੇ ਹਾਂ।
ਹਾਂ,
ਪਰ ਦੇਖੋ, ਚੜ੍ਹਦੀ ਕਲਾ ਦਾ ਪ੍ਰਤੀਕ, ਨਾਲੇ ਮਿਹਨਤ ਮਜ਼ਦੂਰੀ ਕਰਕੇ ਇਹਨਾਂ ਨੇ ਕਮਾਇਆ, ਕਦੇ ਕਿਸੇ ਤੇ ਡਿਪੈਂਡ ਨਹੀਂ ਹੋਏ। ਤੇ ਇਹ ਤਸਵੀਰ ਆਪਣੇ ਆਪ ਵਿੱਚ ਪੰਜਾਬ ਦੀ ਇੱਕ ਖੂਬਸੂਰਤ ਤਸਵੀਰ ਹੈ ਕਿ ਇਹ।
ਇੱਥੇ ਨਾ ਖਾਲਸਾ ਸਟੂਡੀਓ ਅੱਡੇ ਤੇ ਲੱਗ ਦੀ ਦੁਕਾਨ ਆ, ਖਾਲਸਾ ਸਟੂਡੀਓ। ਕਦੇ ਫੇਰ ਆਉਣਾ, ਫਿਰ ਮਿਲ ਕੇ ਜਾਣ ਲੱਗੇ ਹੀ ਘਰ ਵਾ, ਦੂਰ ਨਹੀਂਗਾ।
ਠੀਕ ਹੈ ਜੀ, ਜ਼ਰੂਰ ਆਏ, ਜ਼ਰੂਰ ਆਵਾਂਗੇ।
ਇਹ ਇਹ ਨੌ ਬਹੁਤ ਸਿਆਣੀ ਆ, ਸਾਰਾ ਪਰਿਵਾਰ ਸਿਆਣੇ ਆ, ਕੋਈ ਇਹੋ ਜਿਹੀ ਗੱਲ ਨਹੀਂ ਕੋਈ।
ਇਸ ਵਾਰ ਹੜ੍ਹਾਂ ਦੀ ਮਾਰ ਪਈ ਹੈ ਕੁਛ?
ਹਾਂ, ਪਈ ਆ, ਪਈ ਹੋਇਆ ਨੁਕਸਾਨ ਕਰ, ਦੋ ਢਾਈ ਕਿੱਲੇ ਦਾ ਨੁਕਸਾਨ ਹੋਇਆ ਵਾ, ਪਰ ਝੱਲਣਾ ਪੈਣਾ, ਕੋਈ ਗੱਲ ਨਹੀਂ, ਉਹ ਇਸ ਗੱਲ ਤੇ ਫੀਲ ਨਹੀਂ ਕਰਨਾ।
ਕਿੰਨਾ ਨੁਕਸਾਨ ਹੋਇਆ? ਇਹ ਦੇਖੋ, ਸੁਣਿਆ ਤੁਸੀਂ, ਇਸ ਵਾਰ ਵੀ ਹੜ੍ਹਾਂ ਦਾ ਨੁਕਸਾਨ ਹੋਇਆ। ਉੱਨੀ ਸੌ ਅਠਾਸੀ ਤੋਂ ਬਾਅਦ ਲਗਾਤਾਰ ਹੜ੍ਹਾਂ ਕਾਰਨ ਨੁਕਸਾਨ ਹੋਇਆ, ਪਰ ਬਾਪੂ ਜੀ ਡਟੇ ਹੋਏ ਨੇ ਆਪਣਾ ਟਰੈਕਟਰ, ਤੀਹ ਸਾਲ ਪੁਰਾਣੇ ਟਰੈਕਟਰ ਦੇ ਨਾਲ। ਦੇਖੋ, ਉਸ ਸਮੇਂ ਦਾ ਇਹ ਟਰੈਕਟਰ, ਅਹ, ਜਦੋਂ ਹੜ੍ਹ ਵੀ ਆਏ ਉਸ ਸਮੇਂ ਵੀ ਇਸ ਟਰੈਕਟਰ ਨੇ ਸਾਥ ਦਿੱਤਾ। ਹੁਣ ਵੀ ਪੂਰੀ ਜ਼ਿੰਦਗੀ ਇਸੇ ਤੇ ਗੁਜ਼ਰ ਬਸਰ ਕਰਨ ਦੇ ਲਈ ਤਿਆਰ ਨੇ।